SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ, ਮੈਂ ਹਾਂ ਹਰਮਨਪ੍ਰੀਤ ਕੌਰ ਤੇ ਖਬਰਾਂ ਲੈ ਕੇ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਕੀ ਸਤਿ ਸ੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਜੀ ਦੁਸਹਿਰੇ ਦੇ ਤਿਉਹਾਰ ਦੀ। ਕੱਲ੍ਹ ਦੁਸਹਿਰਾ ਸੀ ਤੇ ਲੋਕਾਂ ਨੇ ਧੂਮ-ਧਾਮ ਦੇ ਨਾਲ ਪੂਰੇ ਦੇਸ਼ ਭਰ ਦੇ ਵਿੱਚ ਖੁਸ਼ੀ ਦੇ ਨਾਲ ਇਹ ਤਿਉਹਾਰ ਮਨਾਇਆ ਜੀ।
ਹਾਂ ਬਿਲਕੁਲ ਜੀ, ਬਿਲਕੁਲ। ਗੱਲ ਇਹ ਆ ਵੀ ਪੂਰੇ ਚਾਅ ਦੇ ਨਾਲ, ਪੂਰੇ ਉਤਸ਼ਾਹ ਦੇ ਨਾਲ, ਜਿਵੇਂ ਕਿ ਹਰ ਸਾਲ ਲੋਕ ਮਨਾਉਂਦੇ ਹੁੰਦੇ ਆ, ਤੇ ਇਹਨਾਂ ਦਾ ਇਹ ਤਿਉਹਾਰ ਮਨਾਇਆ ਗਿਆ, ਦੁਸਹਿਰੇ ਦਾ ਤਿਉਹਾਰ। ਤੇ ਦੂਜੀ ਮਹੱਤਵਪੂਰਨ ਗੱਲ ਇਹ ਜੀ ਕਿ ਇਹ ਹਰ ਸਾਲ ਲੋਕ ਮਨਾਉਂਦੇ ਆ ਤੇ ਪੂਰੇ Bharat ਦੇ ਵਿੱਚ ਤਿਉਹਾਰ ਮਨਾਇਆ ਜਾਂਦਾ ਤੇ ਇਹ ਮਨਾਇਆ ਗਿਆ। ਤੇ ਅਗਲੀ ਮਹੱਤਵਪੂਰਨ ਗੱਲ ਇਹ ਆ ਵੀ ਲੋਕਾਂ ਦੇ ਸਭ ਦੇ ਆਪੋ ਆਪਣੇ ਵਿਚਾਰ ਆ, ਪਰ jalandhar ਦੇ ਵਿੱਚ ਮੀਂਹ ਕਣੀ ਦੀ ਥੋੜ੍ਹੀ ਜਿਹੀ ਸਥਿਤੀ ਬਣੀ ਆ, ਉਹਦੇ ਕਰਕੇ ਰਾਵਣ ਦਾ ਪੁਤਲਾ ਜਿਹੜਾ ਉਹ ਪਹਿਲੇ ਡਿੱਗ ਪਿਆ। ਇੱਧਰ ਮੋਹਾਲੀ ਦੇ ਵਿੱਚ ਪਤਾ ਲੱਗਾ ਜੀ ਕਿ ਕੋਈ ਘੰਟਾ ਡੇਢ ਘੰਟਾ ਪਹਿਲਾਂ ਹੀ ਪੁਤਲੇ ਨੂੰ ਅੱਗ ਲਾ ਗਿਆ ਸ਼ਰਾਰਤੀ ਅਨਸਰ। ਉਧਰ ਰਾਜਸਥਾਨ ਦੇ ਵਿੱਚ ਤੇ ਦੁਸਹਿਰੇ ਵਾਲੇ ਰਾਵਣ ਦੇ ਵਿੱਚੋਂ ਪਟਾਕੇ ਜਿਹੜੇ ਨਿਕਲੇ ਚੱਲੇ, ਉਹ ਲੋਕਾਂ ਦੇ ਵਿੱਚ ਵੜ ਗਏ ਤੇ ਕਈ ਲੋਕ ਆ ਜਿਹੜੇ ਝੁਲਸ ਗਏ ਆ। ਸੋ ਇਸ ਤਰੀਕੇ ਦੀਆਂ ਵੀ ਘਟਨਾਵਾਂ ਵਾਪਰੀਆਂ, ਪਰ ਫਿਰ ਲੋਕਾਂ ਦਾ ਚਾਅ ਤਾਂ ਲੋਕਾਂ ਦਾ ਚਾਅ ਹੀ ਹੁੰਦਾ। ਲੋਕਾਂ ਦੇ ਚਾਅ ਦੇ ਮੂਹਰੇ ਆਪਾਂ ਕਿਹੜੀ ਟਿੱਪਣੀ ਕਰ ਸਕਦੇ ਹਾਂ? ਲੋਕ ਆਪਦੇ ਤਰੀਕੇ ਨਾਲ ਜ਼ਿੰਦਗੀ ਜਿਉਂਦੇ ਆ, ਉਹਨਾਂ ਨੂੰ ਠੀਕ ਲੱਗਦਾ। ਪਰ ਗੱਲ ਇਹ ਜੀ ਕਿ ਕੱਲ੍ਹ ਲੋਕਾਂ ਦੀ ਨਜ਼ਰ ਦੇ ਵਿੱਚ ਬਦੀ ਖਤਮ ਹੋ ਗਈ ਆ ਤੇ ਨੇਕੀ ਜਿੱਤ ਗਈ ਆ। ਲੋਕਾਂ ਦੀ ਨਜ਼ਰ ਦੇ ਵਿੱਚ ਨੇਕੀ ਜਿੱਤੀ ਹੋਈ ਆ ਤੇ ਹੁਣ ਅਗਲੇ ਸਾਲ ਤਿੰਨ ਸੌ ਚੌਂਹਠ ਦਿਨਾਂ ਬਾਅਦ ਤਿੰਨ ਸੌ ਪੈਂਹਠਵੇਂ ਦਿਨ ਆਪਾਂ ਨੇਕੀ ਨੂੰ ਫੇਰ ਜਿਤਾਵਾਂਗੇ ਤੇ ਬਦੀ ਨੂੰ ਇੱਕ ਵਾਰੀ ਫੇਰ ਹਰਾਵਾਂਗੇ, ਜਿਵੇਂ ਕਿ ਆਪਾਂ ਹਰ ਵਾਰ ਆਮ ਤੌਰ ਦੇ ਉੱਤੇ ਕਰਦੇ ਹੀ ਹਾਂ। ਤੇ ਬਾਕੀ ਅਗਲੀ ਗੱਲ ਇਹ ਆ ਵੀ ਕੱਲ੍ਹ ਲੋਕ ਕਈ ਥਾਵਾਂ ਦੇ ਉੱਤੇ ਮਹਿੰਗਾਈ ਹੋਣ ਕਰਕੇ ਤੇ ਇਕੱਲੇ ਰਾਵਣ ਨੂੰ ਦੇਖ ਕੇ ਹੈਰਾਨ ਵੀ ਰਹਿ ਗਏ ਆ ਵੀ ਭਾਈ ਮਹਿੰਗਾਈ ਨੇ ਕਿਵੇਂ ਮੇਘਨਾਥ ਤੇ ਕੁੰਭਕਰਨ ਵੀ ਰਾਵਣ ਤੋਂ ਅੱਡ ਕਰਤੇ ਆ। ਤੇ ਕੱਲ੍ਹ ਇੱਕ ਸਿੰਮੀ ਗਰੇਵਾਲ ਐਕਟਰੈਸ ਆ, ਉਹਨੇ ਇੱਕ ਪੋਸਟ ਪਾਈ ਆ, ਉਹ ਕਹਿੰਦੀ ਜੀ ਕਿ ਇਹ ਰਾਵਣ ਦੇ ਕੋਲੋਂ ਅਸੀਂ ਮਾਫੀ ਮੰਗੀਏ ਕਿਉਂਕਿ ਇਸ ਰਾਵਣ ਦੇ ਨਾਲੋਂ ਭੈੜੇ ਕਿਰਦਾਰ ਵਾਲੇ ਜਿਹੜੇ ਸੰਸਦ ਮੈਂਬਰ ਆ, ਅੱਧੀ ਸੰਸਦ ਦੇ ਵਿੱਚ ਤਾਂ ਰਾਵਣ ਤੋਂ ਮਾੜੇ ਲੋਕ ਬੈਠੇ, ਰਾਵਣ ਤਾਂ ਬਹੁਤ ਚੰਗਾ ਬੰਦਾ ਸੀ। ਉਹਦੇ ਉੱਤੇ ਇੱਕ ਨਵਾਂ ਵਿਵਾਦ ਪੈਦਾ ਹੋ ਗਿਆ ਵੀ ਭਾਈ ਇਹਨੇ ਆਹ ਗੱਲ ਕਿਉਂ ਕਹੀ ਤੇ ਕਿਵੇਂ ਕਹੀ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਚੱਲੀ ਗਈਆਂ, ਪਰ ਕੁੱਲ ਮਿਲਾ ਕੇ ਸੌ ਹੱਥ ਰਸਾ ਤੇ ਸਿਰੇ ਤੇ ਗੰਢ ਵੀ ਬੜਾ ਕੁਝ ਕੱਲ੍ਹ ਹੋਈ ਗਿਆ। ਪਰ ਦੁਸਹਿਰਾ ਜਿਹੜਾ ਉਹ ਨਿਆਣਿਆਂ ਦੇ ਤਿਉਹਾਰ ਹੁੰਦੇ ਸਾਰੇ ਅੱਜ ਕੱਲ੍ਹ, ਵੀ ਨਿਆਣਿਆਂ ਨੂੰ ਚੰਗਾ ਲੱਗਦਾ, ਪਰ ਨਿਆਣਿਆਂ ਨੇ ਬੜੇ ਚਾਅ ਨਾਲ ਮਨਾਇਆ। ਤੇ ਹੁਣ ਤੋਂ ਉੱਨੀਆਂ ਦਿਨਾਂ ਬਾਅਦ, ਕਿਉਂਕਿ ਇੱਕ ਦਿਨ ਤਾਂ ਨਿਕਲ ਗਿਆ, ਉੱਨੀ ਦਿਨਾਂ ਬਾਅਦ ਲੋਕ ਦੀਵਾਲੀ ਦਾ ਤਿਉਹਾਰ ਮਨਾਉਣਗੇ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ, ਉਧਰ Rajvir Jawanda ਹੋਰਾਂ ਦੀ ਗੱਲ ਕਰਦੇ ਹਾਂ ਜੀ, ਕੋਈ ਨਵੀਂ ਅਪਡੇਟ ਉਹਨਾਂ ਦੇ ਸਿਹਤ ਦੇ ਬਾਰੇ ਚ ਕਿਵੇਂ ਹਾਲ ਹੈ, ਕੀ ਕਹਿੰਦੇ ਨੇ ਡਾਕਟਰਸ?
ਨਹੀਂ ਜੀ, Rajvir Jawanda ਹੋਰਾਂ ਦੀ ਤੰਦਰੁਸਤੀ ਦੇ ਲਈ ਤਾਂ ਆਪਾਂ ਹਰ ਰੋਜ਼ ਅਰਦਾਸ ਕਰਦੇ ਹੀ ਹਾਂ, ਪਰ ਸਿਹਤ ਠੀਕ ਨਹੀਂ ਆ।
ਸਿਹਤ ਬਿਲਕੁਲ ਵੀ ਠੀਕ ਨਹੀਂ ਆ ਤੇ ਡਾਕਟਰਾਂ ਨੇ ਕੱਲ੍ਹ ਜਿਹੜਾ ਛੇਵਾਂ ਮੈਡੀਕਲ ਬੁਲੇਟਿਨ ਜਾਰੀ ਕੀਤਾ, ਉਹਦੇ ਵਿੱਚ ਇਹ ਗੱਲ ਕਹੀ ਆ ਕਿ Rajvir Jawanda ਦੇ ਹਾਰਟ ਨੂੰ ਸਹੀ ਕੰਮ ਕਰਨ ਦੇ ਲਈ ਦਵਾਈਆਂ ਦੀ ਵਰਤੋਂ ਕੀਤੀ ਜਾ ਰਹੀ ਆ। ਨਾਲ ਇਹ ਵੀ ਗੱਲ ਕਹੀ ਗਈ ਆ ਕਿ Rajvir Jawanda ਦੀ ਸਿਹਤ ਦੇ ਵਿੱਚ ਕੋਈ ਵੀ ਫਰਕ ਨਹੀਂ ਆ ਤੇ ਇਹ ਵੀ ਗੱਲ ਕਹੀ ਗਈ ਆ ਕਿ ਸ਼ਾਇਦ Rajvir Jawanda ਨੂੰ ਲੰਮੇ ਸਮੇਂ ਵਾਸਤੇ ਵੈਂਟੀਲੇਟਰ ਦੇ ਉੱਤੇ ਰੱਖਣਾ ਪੈ ਸਕਦਾ ਹੈ। ਇਹ ਡਾਕਟਰ ਸਾਹਿਬਾਨ ਦੇ ਵੱਲੋਂ ਗੱਲ ਕਹੀ ਗਈ ਆ। ਤੋ Rajvir Jawanda ਜਿਹੜਾ ਇਸ ਵੇਲੇ ਸਤਾਈ ਤਰੀਕ ਤੋਂ ਲੈ ਕੇ ਅੱਜ ਤੱਕ ਜਦੋਂ ਆਪਾਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਤੇ ਜਿਹੜਾ ਇਹ ਨੌਜਵਾਨ Punjabi ਗਾਇਕ ਇਸ ਵੇਲੇ ਫੋਰਟਿਸ ਹਸਪਤਾਲ ਦੇ ਵਿੱਚ ਪਿਆ, ਉਹਦੀ ਸਿਹਤ ਦੇ ਵਿੱਚ ਕੋਈ ਵੀ ਜ਼ਿਕਰਯੋਗ ਤਬਦੀਲੀ ਨਹੀਂ ਆ। ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਸਿਹਤ ਅੱਗੇ ਨਾਲੋਂ ਮਾੜੀ ਸਥਿਤੀ ਵੱਲ ਗਈ ਆ, ਚੰਗੀ ਸਥਿਤੀ ਵੱਲ ਨਹੀਂ ਆ। ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਫੋਟੋਆਂ ਪੈਂਦੀਆਂ, ਜੋ ਲੋਕ ਪੋਸਟਾਂ ਪਾਈ ਜਾਂਦੇ ਆ ਵੀ ਭਾਈ ਉਹਦੀ ਸਿਹਤ ਠੀਕ ਹੋ ਗਈ ਆ, ਉਹ ਉੱਠ ਕੇ ਬੈਠਾ, ਉਹ ਏਦਾਂ ਹੈ, ਇਹ ਸਾਰੀਆਂ ਗੱਲਾਂ ਫੇਕ ਆ। ਇਹਨਾਂ ਦੇ ਉੱਤੇ Punjabi ਭੈਣਾਂ ਵੀਰ ਬਿਲਕੁਲ ਯਕੀਨ ਨਾ ਕਰਨ। ਇਹ ਗੱਲਾਂ ਆਪਦੇ ਕੋਲੋਂ ਬਣਾ ਬਣਾ ਕੇ ਲੋਕ ਪਾਈ ਜਾਂਦੇ ਆ, ਲੋਕਾਂ ਨੂੰ ਗੁੰਮਰਾਹ ਕਰੀ ਜਾਂਦੇ ਆ। ਸੋ ਇਹਨਾਂ ਲੋਕਾਂ ਦੇ ਉੱਤੇ ਯਕੀਨ ਨਹੀਂ ਕਰਨਾ ਚਾਹੀਦਾ। ਜਿਹੜੀ ਗੱਲ ਅਸਲ ਦੇ ਵਿੱਚ ਡਾਕਟਰ ਸਾਹਿਬਾਨ ਦੇ ਵੱਲੋਂ ਦੱਸੀ ਜਾਂਦੀ, ਉਹੀ ਯਕੀਨ ਕਰਨ ਦੇ ਲਾਇਕ ਆ, ਉਹਦੇ ਉੱਤੇ ਯਕੀਨ ਕਰਨਾ ਚਾਹੀਦਾ। ਤਾਂ ਅਸੀਂ ਚਾਹੁੰਦੇ ਸਾਰੇ ਹਾਂ ਵੀ ਉਹ ਉੱਥੇ ਉਹ ਚੜ੍ਹਦੀ ਕਲਾ ਦੇ ਵਿੱਚ ਰਵੇ, ਉਹ ਤੰਦਰੁਸਤ ਰਵੇ, ਉਹ ਬਿਲਕੁਲ ਵੈਂਟੀਲੇਟਰ ਤੋਂ ਉਹਨੂੰ ਲਾਹਿਆ ਜਾਵੇ। ਉਹ ਤਾਂ ਲਾਹਿਆ ਜਾਊ ਜੇਕਰ ਉਹ ਠੀਕ ਆ, ਪਰ ਫਿਲਹਾਲ ਉਹ ਠੀਕ ਨਹੀਂ ਆ ਤੇ ਜਿਹੜੀਆਂ ਵੀ ਗੱਲਾਂ ਲੋਕ ਬਣਾਈ ਜਾਂਦੇ ਕੋਲੋਂ ਹੀ ਆ। ਤੇ ਉਸ ਤੋਂ ਅਗਲੀ ਗੱਲ ਹੈ ਜੀ, ਕੱਲ੍ਹ ਪ੍ਰਤਾਪ ਸਿੰਘ ਬਾਜਵਾ ਤੇ ਕਈ ਜਿਹੜੇ Punjabi ਗਾਇਕ ਉਹ ਹਾਲ ਚਾਲ ਪੁੱਛ ਕੇ ਆਏ ਆ, ਟੱਬਰ ਦੇ ਜੀਆਂ ਨੂੰ ਧਰਵਾਸ ਦੇ ਕੇ ਆਏ ਆ, ਟੱਬਰ ਦੇ ਨਾਲ ਖੜੇ ਉਹਨਾਂ ਨੇ ਇਸ ਗੱਲ ਦਾ ਵਾਅਦਾ ਕੀਤਾ ਜੀ।
ਜੀ, ਹਰ ਕੋਈ ਅਰਦਾਸ ਕਰ ਰਿਹਾ ਜੀ ਕਿ ਛੇਤੀ ਛੇਤੀ Rajvir Jawanda ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਆਵੇ ਤੇ ਪਰਮਾਤਮਾ ਇਹ ਅਰਦਾਸ ਜ਼ਰੂਰ ਸੁਣੇ। ਖੈਰ, ਅੱਗੇ ਵਧਦੇ ਹਾਂ ਟਹਿਣਾ ਸਾਹਿਬ, ਉੱਧਰ ਕਹਿੰਦੇ ਕੇਂਦਰ ਨੇ ਪਾਕਿਸਤਾਨ ਜਾਣ ਦੇ ਲਈ ਜਿਹੜੇ ਜੱਥੇ ਨੂੰ ਪ੍ਰਵਾਨਗੀ ਦੇ ਦਿੱਤੀ ਹੈ, ਮਨਜ਼ੂਰੀ ਦੇ ਦਿੱਤੀ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ, ਇਹ ਬੜੀ ਚੰਗੀ ਖਬਰ ਆਈ ਹੈ ਜੀ ਕਿ ਕੇਂਦਰ ਦੇ ਵੱਲੋਂ ਜੱਥਾ ਭੇਜਣ ਦੀ ਪ੍ਰਵਾਨਗੀ ਦੇ ਦਿੱਤੀ ਗਈ ਹੈ, ਕਿਉਂਕਿ ਆਪਾਂ ਜਾਣਦੇ ਜੀ ਕਿ ਲੋਕਾਂ ਦੇ ਜਜ਼ਬਾਤ ਇਸ ਗੱਲ ਦੇ ਨਾਲ ਜੁੜੇ ਹੋਏ ਆ। ਲੋਕ ਇਹ ਚਾਹੁੰਦੇ ਜੀ ਕਿ ਅਸੀਂ ਇਸ ਜਥੇ ਦੇ ਵਿੱਚ ਜਾਈਏ, ਅਸੀਂ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਵਾਲੇ ਜਥੇ ਦੇ ਵਿੱਚ ਸ਼ਾਮਲ ਹੋਈਏ ਤੇ ਲੋਕ ਹੋਣਗੇ। ਦੂਜੀ ਗੱਲ ਇਹ ਆ ਵੀ ਐਤਕੀ ਨਾ ਕਰ ਦਿੱਤੀ ਗਈ ਸੀ ਪਹਿਲਾਂ, ਕੇਂਦਰ ਦੇ ਗ੍ਰਹਿ ਵਿਭਾਗ ਨੇ ਚਿੱਠੀ ਲਿਖੀ ਸੀ ਸ਼੍ਰੋਮਣੀ ਕਮੇਟੀ ਨੂੰ ਕਿ ਐਤਕੀ ਜਥਾ ਨਾ ਭੇਜਿਆ ਜਾਵੇ, ਤੇ ਇਹ ਗੱਲ ਕਹੀ ਸੀਗੀ ਬਈ ਸੁਰੱਖਿਆ ਦੇ ਮੱਦੇਨਜ਼ਰ ਤੇ ਪਹਿਲਗਾਮ ਹਮਲੇ ਤੋਂ ਬਾਅਦ ਜੋ ਜੋ ਕੁਝ ਹੋਇਆ ਤੇ ਉਹਨੂੰ ਮੁੱਖ ਰੱਖਦਿਆਂ ਕਿ ਐਤਕੀ ਇਹ ਜਥਾ ਨਾ ਭੇਜਿਆ ਜਾਵੇ, ਇਸ ਜਥੇ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਸੁਰੱਖਿਆ ਦੇ ਪੱਖ ਤੋਂ ਖਤਰਾ ਨਾ ਹੋਵੇ। ਫਿਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਕਈ ਹੋਰ ਸ਼ਖਸੀਅਤਾਂ ਨੇ ਸਵਾਲ ਕੀਤਾ ਸੀਗਾ ਕਿ ਭਾਈ ਤੁਸੀਂ ਮੈਚ ਤਾਂ ਕਰਵਾ ਸਕਦੇ ਆ ਤੇ ਉਦਾਂ ਤੁਸੀਂ ਇਹ ਗੱਲ ਕਹਿੰਦੇ ਵੀ ਭਾਈ ਖਤਰਾ ਹੈਗਾ, ਤੇ ਭਾਈ ਇਹ ਕੈਸਾ ਖਤਰਾ ਹੈਗਾ ਵੀ ਜਿਹੜਾ ਮੈਚ ਦੇ ਵਿੱਚ ਨਹੀਂ ਪੈਦਾ ਹੁੰਦਾ ਤੇ ਉਦਾਂ ਪੈਦਾ ਹੁੰਦਾ। ਚਲੋ ਜੀ, ਹੁਣ ਉਸ ਤੋਂ ਬਾਅਦ ਤੇ ਹੁਣ ਜਾਣਕਾਰੀ ਮਿਲੀ ਜੀ ਕਿ ਇਜਾਜ਼ਤ ਮਿਲ ਗਈ ਹੈ ਕੇਂਦਰ ਦੇ ਵੱਲੋਂ, ਪਰ ਇਹ ਗੱਲ ਕਹੀ ਗਈ ਹੈ ਕਿ ਸ਼੍ਰੋਮਣੀ ਕਮੇਟੀ ਤੇ ਦਿੱਲੀ ਕਮੇਟੀ ਇਹਨਾਂ ਦੇ ਰਾਹੀਂ ਜਿਹੜਾ ਜਥਾ ਜਾਊਗਾ ਸਿਰਫ ਉਹਨੂੰ ਹੀ ਪ੍ਰਵਾਨਗੀ ਆ। ਜੇ ਮੰਨ ਲਓ ਕੋਈ ਬੰਦਾ ਇੰਡੀਵਿਜੂਅਲ ਆਪਦਾ ਪਹਿਲਾਂ ਵੀਜ਼ਾ ਲਈ ਬੈਠਾ ਵੀ ਭਾਈ ਮੇਰੇ ਕੋਲ ਤਾਂ ਹਾਲੇ ਵੈਲਿਡ ਵੀਜ਼ਾ ਹੈਗਾ, ਉਹ ਨਹੀਂ ਜਾ ਸਕੂਗਾ। ਜੇ ਮੰਨ ਲਓ ਕੋਈ ਕਹੂਗਾ ਜੀ ਕਿ ਸਾਡੀ ਕੋਈ ਇੱਕ ਹੋਰ ਸੰਸਥਾ, ਅਸੀਂ ਉਹਦੇ ਰਾਹੀਂ ਵੀਜ਼ੇ ਲਵਾ ਲੈਂਦੇ ਹਾਂ, ਇਹ ਵੀ ਨਹੀਂ ਲੱਗੂਗਾ। ਸਿਰਫ ਤੇ ਸਿਰਫ ਸ਼੍ਰੋਮਣੀ ਕਮੇਟੀ ਤੇ ਦਿੱਲੀ ਕਮੇਟੀ ਦੇ ਵੱਲੋਂ ਜਿਹੜੇ ਪਾਸਪੋਰਟ ਜਮ੍ਹਾਂ ਕਰਵਾਏ ਜਾਣਗੇ, ਉਹੀ ਵੀਜ਼ੇ ਦੇ ਲਈ ਜਿਹੜੇ ਉਹ ਵੈਲਿਡ ਹੋਣਗੇ। ਤੇ ਅਗਲੀ ਗੱਲ ਮਹੱਤਵਪੂਰਨ ਇਹ ਕਹੀ ਗਈ ਹੈ ਇਹਦੇ ਵਿੱਚ ਕਿ ਸਭ ਤੋਂ ਪਹਿਲਾਂ ਜਿਹੜੀ ਮਿਨਿਸਟਰੀ ਆਫ ਫੋਰਨ ਜਿਹੜੀ ਹੁੰਦੀ ਆ, ਤੇ ਉਹਦੇ ਵੱਲੋਂ ਇਹਨਾਂ ਦੀ ਸਾਰਿਆਂ ਦੀ ਪਾਸਪੋਰਟਾਂ ਦੀ ਪੜਤਾਲ ਕੀਤੀ ਜਾਊਗੀ। ਉਸ ਤੋਂ ਬਾਅਦ ਇਹ ਪਾਕਿਸਤਾਨ ਦੀ ਐਮਬੈਸੀ ਨੂੰ ਪਾਸਪੋਰਟ ਭੇਜੇ ਜਾਣਗੇ। ਤਿੰਨ ਹਜ਼ਾਰ ਸ਼ਰਧਾਲੂਆਂ ਦਾ ਹਰ ਸਾਲ ਜੱਥਾ ਜਾਂਦਾ ਹੁੰਦਾ ਪਾਕਿਸਤਾਨ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਦੇ ਲਈ। ਇਹਨਾਂ ਨੂੰ ਇਜਾਜ਼ਤ ਮਿਲ ਗਈ ਹੈ ਤੇ ਕੱਲ੍ਹ ਧਾਮੀ ਸਾਹਿਬ ਨੇ ਤੇ ਗੜਗੱਜ ਸਾਹਿਬ ਨੇ ਕੇਂਦਰ ਦਾ ਧੰਨਵਾਦ ਵੀ ਕੀਤਾ। ਹੁਣ ਇਸ ਗੱਲ ਦੀ ਆਸ ਥੋੜ੍ਹੀ ਜਿਹੀ ਬੱਝੀ ਹੈ ਜੀ ਕਿ ਆਉਂਦੇ ਦਿਨਾਂ ਦੇ ਵਿੱਚ ਸ਼ਾਇਦ ਸ਼ਾਇਦ ਆਉਂਦੇ ਦਿਨਾਂ ਦੇ ਵਿੱਚ ਤੇ ਆ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਖੁੱਲ੍ਹ ਜੇ। ਜੇ ਹਾਲਾਤ ਸੁਖਾਵੇਂ ਰਹੇ ਤਾਂ ਸ਼ਾਇਦ ਆਉਂਦੇ ਸਮੇਂ ਦੇ ਵਿੱਚ ਤੇ ਉਹ ਵੀ ਮਸਲਾ ਹੱਲ ਹੋ ਜੇ ਜਿਹੜਾ ਆਪਣਾ ਫਿਲਮਾਂ ਵਾਲਾ ਵੀ, ਵੀ ਭਾਈ Bharat ਤੇ ਪਾਕਿਸਤਾਨ ਦੇ ਕਲਾਕਾਰਾਂ ਦੀਆਂ ਸਾਂਝੀਆਂ ਫਿਲਮਾਂ ਜਿਹੜੀਆਂ ਰੁਕੀਆਂ ਹੋਈਆਂ ਤੇ ਉਹ ਵੀ ਸ਼ਾਇਦ ਰਿਲੀਜ਼ ਹੋਣ ਦਾ ਮੌਕਾ ਮਿਲ ਜੇ। ਸੋ ਇਸ ਗੱਲ ਦੇ ਵੇਰਵੇ ਆ, ਪਰ ਇਹ ਸਿੱਖ ਸ਼ਰਧਾਲੂਆਂ ਲਈ, ਸਿੱਖ ਸੰਗਤ ਲਈ ਬੜੀ ਤਸੱਲੀ ਵਾਲੀ, ਬੜੇ ਚਾਅ ਵਾਲੀ ਖਬਰ ਆ। ਇਹ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਪਾਕਿਸਤਾਨ ਗੁਰਧਾਮਾਂ ਦੇ ਦਰਸ਼ਨਾਂ ਵਾਸਤੇ ਜਾਣ ਦਾ ਮੌਕਾ ਮਿਲ ਗਿਆ ਜਥੇ ਨੂੰ, ਤੇ ਇਹ ਨਵੰਬਰ ਮਹੀਨੇ ਦੇ ਵਿੱਚ ਤੇ ਜਾਇਆ ਜਾਊਗਾ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉੱਧਰ Punjab ਦੇ ਉਦਯੋਗਪਤੀਆਂ ਲਈ ਵੀ ਕਹਿੰਦੇ ਕਿ ਇੱਕ ਕਹਿ ਲਓ ਤਸੱਲੀ ਵਾਲੀ ਖਬਰ ਹੈ ਕਿ Punjab ਦੇ ਉਦਯੋਗਾਂ ਨੂੰ ਰਾਤ ਨੂੰ ਕਹਿੰਦੇ ਸਸਤੀ ਬਿਜਲੀ ਮਿਲੂਗੀ ਜੀ।
ਹਾਂ ਬਿਲਕੁਲ ਜੀ, ਇਹ ਅਸਲ ਦੇ ਵਿੱਚ ਨਾ Punjab ਦੀ ਸਰਕਾਰ ਦੇ ਵੱਲੋਂ, Punjab ਰੈਗੂਲੇਟਰੀ ਕਮਿਸ਼ਨ ਦੇ ਵੱਲੋਂ ਇਸ ਗੱਲ ਦਾ ਐਲਾਨ ਕੀਤਾ ਗਿਆ ਕਿ Punjab ਦੇ ਉਦਯੋਗਾਂ ਨੂੰ ਬਚਾਉਣ ਦੇ ਲਈ, Punjab ਦੇ ਉਦਯੋਗਾਂ ਦੇ ਆਰਥਿਕ ਫਾਇਦੇ ਦੇ ਲਈ ਰਾਤ ਦੀ ਸ਼ਿਫਟ ਵਾਲੇ ਜਿਹੜੇ ਉਦਯੋਗ ਆ ਉਹਨਾਂ ਦੇ ਵਾਸਤੇ ਇਹ ਮਹੱਤਵਪੂਰਨ ਫੈਸਲਾ ਹੋਇਆ। ਇਹਦੇ ਵਿੱਚ ਜਾਣਕਾਰੀ ਮਹੱਤਵਪੂਰਨ ਇਹ ਦਿੱਤੀ ਗਈ ਆ ਕਿ ਜਿਹੜੇ Punjab ਦੇ ਉਦਯੋਗ ਆ ਇਹਨਾਂ ਨੂੰ ਰਾਤ ਨੂੰ ਇੱਕ ਰੁਪਈਆ ਯੂਨਿਟ ਬਿਜਲੀ ਸਸਤੀ ਮਿਲੂਗੀ। ਇਹ ਗੱਲ ਕਹੀ ਗਈ ਹੈ ਵੀ ਰਾਤੀ ਦਸ ਵਜੇ ਤੋਂ ਲੈ ਕੇ ਸਵੇਰੇ ਛੇ ਵਜੇ ਤੱਕ, ਇਹ ਜੀ ਅਕਤੂਬਰ ਚਾਲੂ ਮਹੀਨੇ ਦੇ ਅਖੀਰ ਤੋਂ ਸ਼ੁਰੂ ਹੋ ਕੇ ਤੇ ਮਾਰਚ ਦੇ ਮਹੀਨੇ ਤੱਕ, ਮਾਰਚ ਵੀਹ ਸੌ ਛੱਬੀ ਤੱਕ ਯਾਨੀ ਤੇ ਸਿਆਲਾਂ ਨੂੰ ਰਾਤ ਦੀ ਬਿਜਲੀ ਦੀ ਵਰਤੋਂ ਘੱਟ ਜਾਂਦੀ ਹੈ, ਨਾ ਏਸੀ ਚੱਲਣੇ, ਨਾ ਕੂਲਰ ਚੱਲਣੇ, ਨਾ ਪੱਖੇ ਚੱਲਣੇ, ਫਰਿੱਜਾਂ ਵੀ ਹੁਣ ਲਗਭਗ ਬੰਦ ਹੋ ਜਾਂਦੀਆਂ ਸਿਆਲਾਂ ਦੇ ਵਿੱਚ। ਉਸ ਦੀ ਵਰਤੋਂ ਜਿਹੜੀ ਉਸ ਪਾਸੇ ਕੀਤੀ ਜਾ ਸਕੂਗੀ। ਸੋ ਇਹਦੇ ਨਾਲ ਉਹ ਕਹਿੰਦੇ ਜੀ ਉਦਯੋਗਾਂ ਨੂੰ ਫਾਇਦਾ ਹੋਊਗਾ ਜਿਹੜੇ ਸ਼ਿਫਟਵਾਰ ਕੰਮ ਕਰਦੇ ਆ।
ਜੀ ਤੇ ਟਹਿਣਾ ਸਾਹਿਬ, ਅੱਗੇ ਵਧਦੇ ਹਾਂ ਜੀ, ਉੱਧਰ ਹੁਣ BJP ਦੀ ਗੱਲ ਕਰਦੇ ਹਾਂ ਜੀ। ਭਾਜਪਾ ਕਹਿੰਦੇ Punjab ਦੇ ਵਿੱਚ ਪੈਰ ਪੱਕੇ ਕਰਨ ਦੇ ਲਈ ਕਈ ਤਰ੍ਹਾਂ ਦੇ ਤਿਕੜਮ ਲਗਾ ਸਕਦੀ ਹੈ ਜੀ। ਇਹ ਕੀ ਪੂਰੀ ਜਾਣਕਾਰੀ ਕੀ ਹੈ ਜੀ?
ਦੇਖੋ, ਪੂਰੀ ਜਾਣਕਾਰੀ ਇਹ ਆ ਕਿ BJP ਆ ਜਿਹੜੀ ਉਹ ਇਸ ਵੇਲੇ ਲੱਗੀ ਹੋਈ ਆ ਜੀ Punjab ਦੇ ਵਿੱਚ ਆਪਦੇ ਪੈਰ ਪੱਕੇ ਕਰਨ ਦੇ ਲਈ।
ਵੈਸੇ ਵੀ ਜੇ ਤੁਸੀਂ BJP ਦੀ ਕੋਈ ਵੀ ਸਟੇਜ ਅੱਜ ਦੇਖ ਲਓ, ਕੋਈ ਵੀ, ਤੁਹਾਨੂੰ ਇਸ ਗੱਲ ਦਾ ਅਹਿਸਾਸ ਹੋ ਜਾਂਦਾ ਕਿ ਇਹ BJP ਨਹੀਂ, ਇਹ ਕਾਂਗਰਸ ਦੀ ਸਟੇਜ ਹੀ ਆ। ਕਿਉਂਕਿ ਜਿਹੜੇ BJP ਦੇ Punjab ਦੇ ਪੁਰਾਣੇ ਨੇਤਾ, ਉਹ ਤਾਂ ਇਸ ਵੇਲੇ ਘਰੋਂ ਘਰੀ ਬੈਠੇ ਆ ਜਾਂ ਉਹ ਲਾਸਟ ਵਾਲੀ ਕਤਾਰ ਦੇ ਵਿੱਚ ਬੈਠੇ ਹੁੰਦੇ ਆ। ਤੇ ਸਭ ਤੋਂ ਮੂਹਰੇ ਕੌਣ ਹੁੰਦਾ ਜੀ? ਸਭ ਤੋਂ ਮੂਹਰੇ ਹੁੰਦੇ ਜੀ ਉਹ ਨੇਤਾ ਜਿਹੜੇ ਕਿ ਕਾਂਗਰਸ ਦੇ ਵਿੱਚੋਂ ਆਏ ਆ। ਸਭ ਤੋਂ ਮੂਹਰੇ ਉਹੀ ਲੋਕ ਹੁੰਦੇ ਜਿਹੜੇ ਕਾਂਗਰਸ ਦੇ ਵਿੱਚੋਂ ਦੋ ਸਾਲ ਪਹਿਲਾਂ, ਤਿੰਨ ਸਾਲ ਪਹਿਲਾਂ ਆਏ ਆ। ਸੋ ਇਹ ਹੈ ਜੀ ਕਿ ਪਰ BJP ਇਹ ਚਾਹੁੰਦੀ ਜੀ ਕਿ Punjab ਦੇ ਵਿੱਚ ਭਾਵੇਂ ਕਾਂਗਰਸ ਦੇ ਵਿੱਚੋਂ ਬੰਦੇ ਲਿਆਉਣੇ ਪੈਣ, ਭਾਵੇਂ ਕਿਤੋਂ ਹੋਰ ਲਿਆਉਣੇ ਪੈਣ, ਅਸੀਂ ਇੱਕ ਵਾਰੀ Punjab ਦੇ ਵਿੱਚ ਮੋਰਚਾ ਮਾਰ ਲਈਏ। ਉਹਨਾਂ ਦੀ ਕੋਸ਼ਿਸ਼ ਇਹੀ ਆ। ਇਹ ਹੁਣ ਵਕਤ ਦੱਸੂਗਾ ਵੀ ਮੋਰਚਾ ਵੱਜਦਾ ਕਿ ਨਹੀਂ ਵੱਜਦਾ। ਤਾਜ਼ਾ ਜਾਣਕਾਰੀ ਇਹ ਮਿਲੀ ਹੈ ਜੀ, Punjab ਦੇ ਕਈ ਸਿੱਖ ਚਿਹਰਿਆਂ ਨੂੰ ਆਪਦੇ ਵੱਲ ਸ਼ਾਮਲ ਕਰਨ ਦੇ ਲਈ BJP ਵੱਲੋਂ ਫਿੱਟ ਕੀਤੀਆਂ ਜਾ ਰਹੀਆਂ। ਅਗਲੀ ਗੱਲ ਇਹ ਜੀ ਕਿ ਕੇਜਰੀਵਾਲ ਦੇ ਨਾਲ ਵੀ ਇੱਕ ਅਖਬਾਰ ਆ ਨਵ Bharat ਟਾਈਮ, ਉਹਦੀ ਰਿਪੋਰਟ ਇੱਕ ਇਹ ਆਈ ਸੀ ਪਿਛਲੇ ਦਿਨੀ, ਉਹਦੇ ਨਾਂ ਦੇ ਉੱਤੇ ਇੱਕ ਖਬਰ ਲੱਗੀ ਆ ਕਿ ਭਾਈ ਕੇਜਰੀਵਾਲ BJP ਦੇ ਨਾਲ ਹੱਥ ਮਿਲਾਉਣ ਵਾਸਤੇ Punjab ਦੇ ਵਿੱਚ, ਕਿਉਂਕਿ BJP ਨੂੰ ਪਤਾ ਸੀ ਇਕੱਲੇ Punjab 'ਚ ਨਹੀਂ ਆ ਸਕਦੇ। ਆਮ ਆਦਮੀ ਪਾਰਟੀ ਨੂੰ ਇਹ ਪਤਾ ਜੀ ਕਿ ਸਾਡਾ ਵੀ ਮੁਸ਼ਕਲ ਆ ਇਕੱਲੇ Punjab 'ਚ ਆਉਣਾ। ਕੇਜਰੀਵਾਲ ਹੋਰੀ ਇਹ ਚਾਹੁੰਦੇ ਸੀਗੇ ਜੀ ਕਿ ਭਗਵੰਤ ਮਾਨ ਨੂੰ ਬਦਲ ਦਈਏ, ਉਹ ਬਦਲ ਨਹੀਂ ਸਕੇ। ਸੋ ਉਹ ਚਾਹੁੰਦੇ ਨਹੀਂ ਜੀ ਭਵਿੱਖ ਦੇ ਵਿੱਚ ਭਗਵੰਤ ਮਾਨ ਨੂੰ ਚਿਹਰਾ ਬਣਾਇਆ ਜਾਵੇ। ਸੋ ਕਿ ਕਿਸੇ ਦੇ ਨਾਲ ਉਹਨਾਂ ਨੂੰ ਕੁਛ ਨਾ ਕੁਛ ਕਰਨਾ ਪੈਣਾ, ਤੇ ਇਸ ਕਰਕੇ ਹੁਣ ਉਹ ਕੋਸ਼ਿਸ਼ ਕਰ ਰਹੇ ਜੀ ਕਿ BJP ਦੇ ਨਾਲ ਮਿਲ ਜਾਵੇ। ਜੇ ਮੰਨ ਲਓ ਆਮ ਆਦਮੀ ਪਾਰਟੀ BJP ਨਾਲ ਮਿਲਦੀ ਆ ਤੇ BJP ਨੂੰ ਫਾਇਦਾ ਇਹ ਹੋਊਗਾ ਜੀ ਕਿ ਇੱਕ ਅੱਧੀ ਵਾਰ ਤਾਂ ਚਲੋ ਸਾਨੂੰ ਇਹਨਾਂ ਦੀ ਲੋੜ ਪੈ ਸਕਦੀ, ਬਾਅਦ ਦੇ ਵਿੱਚ ਅਸੀਂ ਇਹਨਾਂ ਨੂੰ ਕੱਢ ਕੇ ਬਾਹਰ ਮਾਰਾਂਗੇ, ਜਿਵੇਂ ਕਿ ਬਾਕੀ ਵੱਖ-ਵੱਖ ਥਾਵਾਂ ਦੇ ਉੱਤੇ ਹੋਇਆ ਤੇ ਮਜਬੂਰੀ ਐਸੀ ਬਣ ਜਾਗੇ। ਸੋ ਆਹ ਗੱਲ ਆ, ਵੇਹਨੇ ਭਾਈ ਕੀ ਕਰਦੀ BJP, ਪਰ BJP ਦੇ ਨੇਤਾ ਜਿਹੜੇ ਉਹ ਬੜੇ ਆਸਵੰਦ ਹੈਗੇ ਸੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਕੀ Punjab ਦੇ ਲੋਕ ਪ੍ਰਵਾਨ ਕਰਨਗੇ ਜੀ ਕਿ ਕੀ ਜੇਕਰ ਆਮ ਆਦਮੀ ਪਾਰਟੀ BJP ਦੇ ਨਾਲ ਹੱਥ ਮਿਲਾ ਲੈਂਦੀ ਹੈ ਤੇ Punjab ਦੇ ਲੋਕਾਂ ਨੂੰ ਕੋਈ ਫਰਕ ਨਹੀਂ ਪਊਗਾ ਇਹਨਾਂ ਗੱਲਾਂ ਦਾ?
ਦੇਖੋ, ਇਹ Punjab ਦੇ ਲੋਕਾਂ ਦੇ ਜਦੋਂ ਵੋਟਾਂ ਦੀ ਵੰਡ ਪੈ ਗਈ ਨਾ ਵੀ ਹੁਣ ਪਾਰਟੀਆਂ ਇੰਨੀਆਂ ਤੇ ਅਸੀਂ ਵੋਟ ਪਾਈਏ ਕਿਹਨੂੰ, ਜਦੋਂ ਬੰਦੇ ਦੇ ਮੂਹਰੇ ਇਹ ਆਪਸ਼ਨ ਆ ਜਾਂਦੀ ਹੈ ਵੀ ਯਾਰ ਕਾਂਗਰਸ ਨੂੰ ਵੀ ਵਰਤ ਕੇ ਦੇਖ ਲਿਆ, ਅਕਾਲੀ ਦਲ ਕਮਜ਼ੋਰ ਸਥਿਤੀ ਦੇ ਵਿੱਚ ਆ, ਆਮ ਆਦਮੀ ਪਾਰਟੀ ਤੇ BJP ਰਹਿ ਗਈ, ਇਹ ਦੋ ਧਿਰਾਂ ਇਕੱਠੀਆਂ ਹੋ ਗਈਆਂ ਜਾਂ ਫਲਾਂ ਲੈ ਦੇ ਕੇ ਪਾਰਟੀਆਂ ਤਾਂ ਚਾਰ ਕੀ ਆ ਨਾ Punjab ਦੇ ਵਿੱਚ ਜਿਹੜੀਆਂ ਸਰਗਰਮ ਆ, ਉੱਦਾਂ ਭਾਵੇਂ ਚਾਰ ਸੌ ਬਣੀ ਹੋਵੇ, ਪਰ ਗੱਲ ਇਹ ਜੀ ਕਿ ਉਸ ਤੋਂ ਬਾਅਦ ਲੋਕਾਂ ਦੇ ਕੋਲੇ ਕੋਈ ਆਪਸ਼ਨ ਨਹੀਂ ਰਹਿ ਜਾਂਦੀ। ਜਾਂ ਤਾਂ ਇਹ ਹੋਊਗਾ ਵੀ ਬੰਦਾ ਘਰੋਂ ਨਹੀਂ ਨਿਕਲੂਗਾ, ਤੇ ਜਾਂ ਇਹ ਆ ਵੀ ਜੇਕਰ ਘਰੋਂ ਨਿਕਲਿਆ ਤਾਂ ਫਿਰ ਕਿਸੇ ਇੱਕ ਨੂੰ ਵੋਟ ਪਾ ਕੇ ਮੁੜੂਗਾ। ਸੋ ਗੱਲ ਇਹ ਜੀ ਕਿ ਭਾਵੇਂ ਕਿ Punjab ਦੇ ਲੋਕ BJP ਨੂੰ ਖਾਸ ਕਰਕੇ ਪੇਂਡੂ ਤਬਕੇ ਤੋਂ ਨਹੀਂ ਕਰਦੇ, ਕਿਸਾਨ ਵਰਗ, ਪਰ ਉਹਨਾਂ ਦੀ ਕੋਸ਼ਿਸ਼ ਇਹ ਆ ਵੀ ਭਾਈ ਅਸੀਂ ਦਲਿਤ ਭਾਈਚਾਰੇ ਨੂੰ ਨਾਲ ਜੋੜ ਲਈਏ, ਅਸੀਂ ਕਿਸੇ ਪਾਰਟੀ ਨੂੰ, ਸਿਆਸੀ ਪਾਰਟੀ ਨੂੰ ਹੋਰ ਨੂੰ ਨਾਲ ਜੋੜ ਲਈਏ, ਵੀ ਅਸੀਂ ਇੱਕ ਵਾਰੀ Punjab ਦੇ ਵਿੱਚ ਸੀਟਾਂ ਵਧਾ ਲਈਏ, ਬਾਕੀ ਦੀਆਂ ਗੱਲਾਂ ਬਾਅਦ ਦੀਆਂ।
ਜੀ ਤੇ ਟਹਿਣਾ ਸਾਹਿਬ, ਹੜ੍ਹ ਪ੍ਰਭਾਵਿਤ ਖੇਤਰਾਂ ਦਾ ਕੀ ਹਾਲ ਹੈ ਜੀ? ਹੁਣ ਕਿੰਨੀ ਕੁ ਰੇਤ ਚੁੱਕੀ ਗਈ ਹੈ, ਕਿੰਨੀ ਕੁ ਉੱਥੇ ਲੋਕ ਹੁਣ ਸੇਵਾ ਕਰ ਰਹੇ ਨੇ ਜੀ?
ਦੇਖੋ, ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਸੇਵਾ ਦਾ ਕੰਮ ਜਾਰੀ ਹੈ ਜੀ, ਵੱਡੇ ਪੱਧਰ ਤੇ ਜਾਰੀ ਹੈ, ਜੰਗੀ ਪੱਧਰ ਤੇ ਕੰਮ ਜਾਰੀ ਹੈ। ਬੜੇ ਲੋਕ ਉੱਥੇ ਮਦਦ ਕਰਨ ਦੇ ਲਈ ਹਰ ਰੋਜ਼ ਜਾ ਰਹੇ ਆ, ਆ ਰਹੇ ਆ। ਬਹੁਤ ਉੱਥੇ ਸੇਵਾ ਦਾ ਕੰਮ ਵੱਡੇ ਪੱਧਰ ਦੇ ਉੱਤੇ ਚੱਲ ਰਿਹਾ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਟਰੈਕਟਰਾਂ ਦੀ ਸੇਵਾ, ਤੇਲ ਦੀ ਸੇਵਾ ਦਾ ਕੰਮ ਜ਼ੋਰਾਂ ਦੇ ਉੱਤੇ ਆ। ਮੈਂ ਕੱਲ੍ਹ ਵੀ ਗੱਲ ਕੀਤੀ ਸੀ ਵੀ ਉੱਥੇ ਕਿੰਨਾ ਤੇਲ ਲੱਗਦਾ, ਜੇ ਇੱਕ ਦਿਨ ਦੇ ਵਿੱਚ ਇੱਕ ਟਰੈਕਟਰ ਦੀ ਲਗਾਤਾਰ ਖਿੱਚ ਕੇ ਵਰਤੋਂ ਕੀਤੀ ਜਾਵੇ, ਸੱਤ ਤੋਂ ਲੈ ਕੇ ਅੱਠ ਨੌ ਹਜ਼ਾਰ ਰੁਪਏ ਦਾ ਤੇਲ ਉਹ ਹਰ ਰੋਜ਼ ਖਾ ਜਾਂਦਾ, ਪੀ ਜਾਂਦਾ। ਸੋ ਇਸ ਕਰਕੇ ਲੋਕ ਤੇਲ ਦਾਨ ਕਰਨ ਵਾਲੇ ਵੀ ਬਹੁਤ ਆ। ਕੋਈ ਬੰਦਾ ਕਹਿੰਦਾ ਜੀ ਮੇਰੇ ਵੱਲੋਂ ਦੋ ਹਜ਼ਾਰ ਲੀਟਰ ਤੇਲ ਲੈ ਲਓ, ਕੋਈ ਕਹਿੰਦਾ ਜੀ ਮੈਂ ਤੁਹਾਨੂੰ ਪੰਜ ਹਜ਼ਾਰ ਲੀਟਰ ਤੇਲ ਦਿੰਦਾ, ਕੋਈ ਦਸ ਹਜ਼ਾਰ ਲੀਟਰ ਦੇਣ ਵਾਲਾ ਵੀ ਹੈਗਾ। ਸੋ ਇਸ ਵੇਲੇ ਟਰੈਕਟਰਾਂ ਦੀ ਤੇ ਤੇਲ ਦੀ ਤੇ ਬੰਦਿਆਂ ਦੀ, ਇਹ ਤਿੰਨਾਂ ਦੀ ਲੋੜ ਉੱਥੇ ਬਹੁਤ ਵੱਡੇ ਪੱਧਰ ਤੇ ਆ। ਪਰ ਇਹ ਹੈ ਜੀ ਕਿ ਸਰਕਾਰਾਂ ਸਰਕੂਰਾਂ ਨੂੰ ਪਰੇ ਕਰਕੇ ਲੋਕ ਆਪਦੇ ਤੌਰ ਤੇ ਸਾਰਾ ਕੰਮ ਕਰੀ ਜਾਂਦੇ ਆ। ਜੇ ਆਪਾਂ ਸਰਕਾਰਾਂ ਤੇ ਰਹਿ ਜਾਈਏ ਤਾਂ ਨੇਤਾ ਤਾਂ ਅੱਜ ਐਲਾਨ ਕਰ ਗਿਆ ਤੇ ਪਤਾ ਨਹੀਂ ਮਹੀਨੇ ਨੂੰ ਸਮਾਨ ਪਹੁੰਚਾਉਣਾ ਹੈ, ਕੱਲ੍ਹ ਨੂੰ ਪਹੁੰਚਾ ਦੇਣਾ। ਇਹ ਤਾਂ ਲੋਕ ਹੀ ਲੋਕਾਂ ਦੀ ਮਦਦ ਕਰੀ ਜਾਂਦੇ ਆ, ਆਪ ਮੁਹਾਰੇ ਲੋਕ ਜਾਈ ਜਾਂਦੇ ਆ, ਆਪ ਹੀ ਲੋਕ ਖੇਤ ਪੱਧਰੇ ਕਰੀ ਜਾਂਦੇ ਆ, ਬਿਨਾਂ ਕਿਸੇ ਜਾਣ ਪਛਾਣ ਦੇ ਲੋਕ ਆ ਜਿਹੜੇ ਉਹ ਸੇਵਾ ਦੇ ਵਿੱਚ ਲੱਗੇ ਹੋਏ ਆ। ਸੋ ਇਸ ਸੇਵਾ ਭਾਵਨਾ ਨੂੰ ਸਲਾਮ ਕਰਨੀ ਬਣਦੀ ਆ, ਲੋਕ ਬਹੁਤ ਮਦਦ ਕਰੀ ਜਾਂਦੇ ਜੀ ਇੱਥੇ।
ਜੀ ਤੇ ਟਹਿਣਾ ਸਾਹਿਬ, ਇੱਕ ਵਾਰ ਫਿਰ ਤੋਂ ਸਵਾਮੀ ਰਾਮਦੇਵ ਸੁਰਖੀਆਂ ਦੇ ਵਿੱਚ ਨੇ, ਕਹਿੰਦੇ ਐਸਜੀਪੀਸੀ ਨੂੰ ਇੱਕ ਕਰੋੜ ਦਾ ਚੈੱਕ ਭੇਟ ਕੀਤਾ ਜੀ ਉਹਨਾਂ ਨੇ।
ਹਾਂ ਬਿਲਕੁਲ ਜੀ, ਰਾਮਦੇਵ ਦੇ ਵੱਲੋਂ ਇੱਕ ਕਰੋੜ ਰੁਪਏ ਦਾ ਚੈੱਕ ਭੇਟ ਕੀਤਾ ਗਿਆ। ਰਾਮਦੇਵ ਦੇ ਵੱਲੋਂ ਕੱਲ੍ਹ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਿਆ ਗਿਆ ਸੀਗਾ ਤੇ ਮੱਥਾ ਟੇਕ ਕੇ ਉਹਨਾਂ ਨੇ ਇੱਕ ਕਰੋੜ ਰੁਪਏ ਦਾ ਚੈੱਕ ਭੇਟ ਕੀਤਾ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਮੈਂ ਸਿੱਖ ਧਰਮ ਦਾ ਬਹੁਤ ਸਤਿਕਾਰ ਕਰਦਾ ਤੇ ਗੁਰੂ ਸਾਹਿਬਾਨ ਨੇ ਜਨੇਊ ਦੀ ਰੱਖਿਆ ਵਾਸਤੇ ਬਹੁਤ ਵੱਡੇ ਕੰਮ ਕੀਤੇ। ਉਹਨਾਂ ਨੇ ਕਿਹਾ ਜੀ ਕਿ ਅਸੀਂ ਇੱਥੇ ਆ ਕੇ ਮਨ ਨੂੰ ਤ੍ਰਿਪਤ ਮਹਿਸੂਸ ਕਰਦੇ ਹਾਂ ਤੇ ਮੱਥਾ ਟੇਕ ਕੇ ਉਹਨਾਂ ਨੇ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਇੱਕ ਕਰੋੜ ਰੁਪਏ ਦਾ ਚੈੱਕ ਭੇਟ ਕੀਤਾ ਹੜ੍ਹ ਪੀੜਤਾਂ ਦੀ ਮਦਦ ਦੇ ਵਾਸਤੇ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਹੜ੍ਹ ਪੀੜਤਾਂ ਦੇ ਲਈ ਤੁਸੀਂ ਬਹੁਤ ਉਪਰਾਲੇ ਕਰ ਰਹੇ ਆ, Punjab ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਸਾਡਾ ਵੀ ਇੱਕ ਕਰੋੜ ਰੁਪਏ ਦਾ ਚੈੱਕ ਜਿਹੜਾ ਕਬੂਲ ਕਰੋ। ਸੋ ਚੰਗੀ ਗੱਲ ਹੈ ਜੀ, ਉਹਨਾਂ ਦਾ ਧੰਨਵਾਦ ਕਰਨਾ ਬਣਦਾ। ਦੇਖੋ, ਜਦੋਂ ਕੋਈ ਆਲੋਚਨਾ ਵਾਲੀ ਗੱਲ ਹੁੰਦੀ ਆ ਉਦੋਂ ਰਾਮਦੇਵ ਦੀ ਆਲੋਚਨਾ ਵੀ ਹੋਣੀ ਚਾਹੀਦੀ ਆ। ਹੁਣ ਉਹਨੇ ਆ ਕੇ ਪੰਜਾਬੀਆਂ ਦੀ ਮਦਦ ਕੀਤੀ ਆ ਤੇ ਉਹਨਾਂ ਦਾ ਧੰਨਵਾਦ ਵੀ ਕਰਨਾ ਬਣਦਾ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਇੱਕ ਪਾਸੇ ਤਾਂ ਯੁੱਧ ਨਸ਼ਿਆਂ ਵਿਰੁੱਧ ਤੇ ਦੂਸਰੇ ਬੰਨੇ ਜਿਹੜਾ ਅੰਕੜਾ ਸਾਹਮਣੇ ਆਇਆ ਉਹਨੇ ਹੈਰਾਨ ਕਰਤਾ ਜੀ। ਕਹਿੰਦੇ Punjab 'ਚ ਨਸ਼ਾ ਤਸਕਰਾਂ ਦੀ ਗਿਣਤੀ ਨਸ਼ਾ ਕਰਨ ਵਾਲਿਆਂ ਤੋਂ ਵੱਧ ਹੈ ਜੀ।
ਬਿਲਕੁਲ ਜੀ, ਇਹ ਨੈਸ਼ਨਲ ਕ੍ਰਾਈਮ ਰਿਕਾਰਡ ਬਿਊਰੋ ਦਾ ਅੰਕੜਾ ਜਿਹਨੇ ਹੈਰਾਨ ਕੀਤਾ, ਉਹਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ Punjab ਦੇ ਵਿੱਚ ਨਸ਼ਾ ਤਸਕਰ ਇੱਕ ਲੱਖ ਦੇ ਪਿੱਛੇ ਜੇਕਰ ਪੱਚੀ ਪੁਆਇੰਟ ਕੁਝ ਫੀਸਦੀ ਹੈ ਤੇ ਭਾਈ ਜਿਹੜੇ ਨਸ਼ਾ ਵਰਤਣ ਵਾਲਿਆਂ ਦੀ ਗਿਣਤੀ ਦੇ ਵਿੱਚ ਘੱਟ ਆ। ਇਹਨਾਂ ਅਸਲ 'ਚ ਦੋ ਤਿੰਨ ਕੈਟਾਗਰੀ ਬਣਾਈਆਂ ਗਈਆਂ। ਉਹ ਦੋ ਤਿੰਨ ਕੈਟਾਗਰੀ ਦੇ ਵਿੱਚ ਇੱਕ ਤਾਂ ਗੱਲ ਮਹੱਤਵਪੂਰਨ ਇਹ ਪਾਈ ਗਈ ਆ ਵੀ ਭਾਈ ਨਸ਼ਾ ਕਰਨ ਵਾਲੇ, ਨਸ਼ਾ ਵੇਚਣ ਵਾਲੇ ਤੇ ਤੀਜੀ ਕੈਟਾਗਰੀ ਨਸ਼ਾ ਕਰਨ ਤੇ ਵੇਚਣ ਦੋਵਾਂ ਵਾਲੇ, ਇਸ ਤਰੀਕੇ ਦੇ ਵੇਰਵੇ ਆਏ ਆ। ਸੋ ਇਹ ਜਾਣਕਾਰੀ ਮਿਲੀ ਹੈ ਜੀ ਕਿ ਜਿਹੜੇ ਨਸ਼ਾ ਕਰਨ ਵਾਲੇ ਤੇ ਵੇਚਣ ਵਾਲੇ ਇਹਨਾਂ ਦੀ ਗਿਣਤੀ ਵੱਧ ਆ।
ਇਹ ਇਕੱਠੇ ਹੀ ਜਿਹੜੇ ਵੀ ਜਿਹੜਾ ਬੰਦਾ ਨਸ਼ਾ ਕਰਦਾ ਉਹ ਨਸ਼ਾ ਵੇਚਦਾ ਵੀ ਆ, ਜਿਹੜਾ ਬੰਦਾ ਵੇਚਦਾ ਉਹ ਨਸ਼ਾ ਕਰਦਾ ਵੀ ਆ। ਸੋ ਇਹ Punjab ਦੇ ਵਿੱਚ ਓਵਰਡੋਜ਼ ਦੇ ਕਰਕੇ ਵੀ ਤੇ ਹੁਣ ਤੱਕ ਮੌਤਾਂ ਦਾ ਅੰਕੜਾ ਬਹੁਤ ਵੱਡਾ ਹੋਇਆ। Punjab ਦੇ ਵਿੱਚ ਲਗਾਤਾਰ ਓਵਰਡੋਜ਼ ਦੇ ਕਰਕੇ ਮੌਤਾਂ ਦਾ ਅੰਕੜਾ ਵਧਿਆ ਤੇ ਲਗਾਤਾਰ ਦੂਜੇ ਸਾਲ Punjab ਆ ਜਿਹੜਾ ਉਹ ਇਸ ਅੰਕੜੇ ਦੇ ਵਿੱਚ ਪਹਿਲੇ ਨੰਬਰ ਦੇ ਉੱਤੇ ਆ। ਓਵਰਡੋਜ਼ ਦੇ ਕਰਕੇ Punjab ਦੇ ਵਿੱਚ ਮਰਨ ਵਾਲਿਆਂ ਦੀ ਗਿਣਤੀ ਵੀਹ ਸੌ ਤੇਈ ਦੇ ਵਿੱਚ ਵੀ ਪਹਿਲੇ ਨੰਬਰ ਤੇ ਸੀ ਪੂਰੇ Bharat ਦੇ ਵਿੱਚ ਤੇ ਵੀਹ ਸੌ ਬਾਈ ਦੇ ਵਿੱਚ ਵੀ। ਸੋ ਇਹ ਅੰਕੜਾ ਜਿਹੜਾ ਉਹ ਕਾਫੀ ਦਿਲ ਕੰਬਾਊ ਆ ਵੀ Punjab ਕਿਸ ਤਰੀਕੇ ਨਾਲ ਕਿੱਥੇ ਖੜਾ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, Punjab ਦਾ ਮੌਸਮ ਕਿਵੇਂ ਹੈ ਜੀ?
ਮੌਸਮ Punjab ਦਾ ਜੀ ਲੰਘੇ ਕੱਲ੍ਹ ਠੀਕ ਸੀਗਾ। Punjab ਦੇ ਵਿੱਚ ਮੌਸਮ ਆ ਜਿਹੜਾ ਉਹ ਕਾਫੀ ਬਦਲਿਆ। Punjab ਦੇ ਵਿੱਚ ਮੌਸਮ ਆ ਜਿਹੜਾ ਉਹ ਇਸ ਵੇਲੇ ਤਬਦੀਲੀ ਦੇ ਵੱਲ ਵਧ ਰਿਹਾ ਤੇ ਕੱਲ੍ਹ ਕੁਝ ਕੁ ਥਾਵਾਂ ਦੇ ਉੱਤੇ ਕਣੀਆਂ ਪਈਆਂ ਤੇ ਆਉਂਦੇ ਪਤਾ ਲੱਗਾ ਜੀ ਬਹੱਤਰ ਘੰਟਿਆਂ ਦੇ ਵਿੱਚ ਕੁਝ ਕੁ ਥਾਵਾਂ ਦੇ ਉੱਤੇ ਕਣੀਆਂ ਹੋਰ ਪੈਣ ਦੀ ਆਸ ਹੈਗੀ ਹੈ।
ਜੀ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਲਈ ਇੰਨਾ ਹੀ ਜੀ, ਆਪਾਂ ਫੇਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।